ਕੋਟਕਪੂਰਾ ਸਿੱਖਾਂ ਵਾਲਾ ਰੋਡ, ਪਰਾਲੀ ਦੇ ਟਰਾਲਿਆਂ ਨੂੰ ਅੱਗ ਪੈ ਗਈ, ਬਹੁਤ ਨੁਕਸਾਨ ਹੋ ਗਿਆ। ਲੋਕਾਂ ਦੀ ਜੱਦੋ-ਜਹਿਦ ਜਾਰੀ ਆ। ਇੱਧਰ ਘਰ ਆ, ਪੈਲਸ ਆ, ਦੇਖੋ ਸਾਰਾ ਜਮਾਂ ਸੜ ਕੇ ਸੁਆਹ ਹੋ ਗਏ ਟਰਾਲੇ। ਪਰਾਲੀ ਵਾਲੇ ਟਰਾਲੇ ਨਹੀਂ, ਉਹਨਾਂ ਨੂੰ ਅੱਗ। ਕੋਟਕਪੂਰਾ ਤੋਂ ਸਿੱਖਾਂ ਵਾਲਾ ਰੋਡ, ਲੋਕਾਂ ਦੀ ਜੱਦੋ-ਜਹਿਦ। ਕੋਟਕਪੂਰਾ ਤੋਂ ਸਿੱਖਾਂ ਵਾਲਾ ਰੋਡ। ਸਿੱਖਾਂ ਵਾਲਾ ਰੋਡ ਆ ਜੀ, ਮਾਨ ਪੈਲਸ ਨੇੜੇ। ਬਹੁਤ ਭਿਆਨਕ ਅੱਗ। ਲੋਕ, ਪ੍ਰਸ਼ਾਸਨ ਵੀ ਪਹੁੰਚ ਚੁੱਕਿਆ। ਨੇੜੇ ਘਰ ਆ। ਦੋ ਟਰਾਲੇ ਸੜ ਕੇ ਸੁਆਹ। ਕੋਟਕਪੂਰਾ ਤੋਂ ਸਿੱਖਾਂ ਵਾਲਾ ਰੋਡ। ਸੜਕ ਦੇ ਵਿਚਕਾਰ ਜਮਾ ਵੱਡੀ ਸੜਕ ਹੈ, ਉਹਦੇ ਵਿਚਕਾਰ ਇਹ ਅੱਗ ਪਈ ਹੈ ਇਹਨਾਂ ਨੂੰ। ਪੈਲਸ ਵੀ ਨੇੜੇ ਆ ਜਮਾ ਇਹਦੇ। ਸਿੱਖਾਂ ਵਾਲਾ ਰੋਡ ਕੋਟਕਪੂਰਾ, ਪਰਾਲੀ ਪਰਾਲੀ ਵਾਲੇ ਟਰਾਲਿਆਂ ਨੂੰ ਅੱਗ, ਬਹੁਤ ਮੰਦਾ ਹਾਲ ਆ।
ਉਹ ਕੰਟਰੋਲ ਨਹੀਂ ਹੋ ਰਹੀ।
ਲੋਕ ਬਾਲਟੀਆਂ ਨਾਲ ਵਿਚਾਰੇ ਲੱਗੇ ਆ। ਟਰੈਕਟਰ ਸੜ ਕੇ ਸੁਆਹ ਹੋ ਗਏ ਜੀ ਜਮਾ। ਕੋਟਕਪੂਰਾ ਸਿੱਖਾਂ ਵਾਲਾ ਰੋਡ। ਵਿਚਾਰੇ
ਪਰਲਾ ਟਾਇਰ ਰਹਿੰਦਾ ਯਾਰ, ਉਹਨੂੰ ਕਹ ਬਾਹਲਾ ਨਾ ਜਾਗਾ।
ਭਾਂਬੜ ਨਿਕਲ ਗਏ ਬਈ ਸਾਰਾ।